ਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਚੈਨਲ Pind punjab ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਆਪਾਂ ਪਹੁੰਚੇ ਹਾਂ ਧੰਨ ਧੰਨ ਬਾਬਾ ਬੀਰਮ ਦਾਸ ਜੀ ਮਹਾਰਾਜ ਜੀ ਦੇ ਦਰਬਾਰ ਦੇ ਉੱਤੇ। ਦੇਖ ਸਕਦੇ ਹੋ ਤੁਸੀਂ, ਜੋ ਕਿ ਚੌਦਾਂ ਤਰੀਕ ਦਿਨ ਐਤਵਾਰ ਨੂੰ ਬਾਬਾ ਰਾਮ ਜੀ ਦਾਸ ਮਹਾਰਾਜ ਜੀ ਦੀ ਚੁਰੰਜਾਵੀਂ ਬਰਸੀ ਤੇ ਅੱਠਵੇਂ ਸ਼ਰਾਧ ਦੇ ਉੱਤੇ ਸਾਲਾਨਾ ਭੰਡਾਰਾ ਕਰਵਾਇਆ ਜਾਣਾ ਜੀ। ਦਰਬਾਰ ਦੇ ਤੁਸੀਂ ਬਾਹਰ ਤੋਂ ਕਰ ਸਕਦੇ ਹੋ ਦਰਸ਼ਨ। ਬਹੁਤ ਹੀ ਪਵਿੱਤਰ ਜਗ੍ਹਾ ਦੇ ਉੱਤੇ ਸਥਾਨ ਬਣਿਆ ਹੋਇਆ ਜੀ ਬਾਬਾ ਜੀ ਦਾ। ਤੁਹਾਨੂੰ ਅੰਦਰ ਤੋਂ ਵੀ ਕਰਾਵਾਂਗੇ ਜੀ ਦਰਸ਼ਨ। ਇਹ ਗੇਟ ਬਣਿਆ ਹੋਇਆ ਜੀ, ਦੇਖ ਸਕਦੇ ਹੋ ਤੁਸੀਂ, ਜੋ ਕਿ ਇਹ ਸਥਾਨ ਪਿੰਡ ਅਤਾਪੁਰ ਤੇ ਬਧੌਛੀ ਦੇ ਵਿੱਚ ਬਣਿਆ ਹੋਇਆ ਜੀ। ਬਹੁਤ ਹੀ ਪਵਿੱਤਰ ਸਥਾਨ ਬਣਿਆ ਹੋਇਆ ਜੀ, ਜਿੱਥੇ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਬਾਬਾ ਜੀ ਦੇ ਦਰਬਾਰ ਦੇ ਉੱਤੇ ਨਤਮਸਤਕ ਹੋਣ ਦੇ ਲਈ ਆਉਂਦੀ ਹੈ ਜੀ। ਤੁਹਾਨੂੰ ਕਰਾਵਾਂਗੇ ਜੀ ਅੰਦਰ ਤੋਂ ਦਰਸ਼ਨ ਇਕੱਲੇ ਇਕੱਲੇ ਸਥਾਨ ਦੇ। ਤੁਹਾਨੂੰ ਕਰਾ ਰਹੇ ਹਾਂ ਜੀ ਦਰਸ਼ਨ ਬਾਬਾ ਜੀ ਦੇ। ਧੰਨ ਧੰਨ ਬਾਬਾ ਬੀਰਮ ਦਾਸ ਜੀ ਮਹਾਰਾਜ। ਕਰੋ ਜੀ ਦਰਸ਼ਨ ਬਾਬਾ ਬੀਰਮ ਦਾਸ ਜੀ ਦੇ। ਧੰਨ ਧੰਨ ਬਾਬਾ ਰਾਮ ਜੀ ਦਾਸ ਮਹਾਰਾਜ, ਕਰ ਸਕਦੇ ਤੁਸੀਂ ਦਰਸ਼ਨ। ਧੰਨ ਧੰਨ ਬਾਬਾ ਨਿਰਮਲ ਦਾਸ ਨਿਰਮਲ ਦਾਸ ਜੀ ਮਹਾਰਾਜ। ਧੰਨ ਧੰਨ ਮਾਤਾ ਜਿਉਣੀ ਜੀ। ਬਹੁਤ ਹੀ ਵਧੀਆ ਦਰਬਾਰ ਬਣਿਆ ਹੋਇਆ ਜੀ। ਦੇਖ ਸਕਦੇ ਹੋ ਤੁਸੀਂ ਦਰਬਾਰ ਦੇ ਆਲੇ ਦੁਆਲੇ ਕਰ ਸਕਦੇ ਤੁਸੀਂ ਦਰਸ਼ਨ। ਆਹ ਲਓ ਜੀ, ਆਪਾਂ ਤੁਹਾਨੂੰ ਕਰਾਇਆ ਜੀ ਸਾਰੇ ਦਰਬਾਰ ਦੇ ਅੰਦਰ ਤੋਂ ਦਰਸ਼ਨ। ਸਾਰਿਆਂ ਨੂੰ ਪਤਾ ਹੈ ਕਿ ਚੌਦਾਂ ਤਰੀਕ ਦਿਨ ਐਤਵਾਰ ਨੂੰ ਬਾਬਾ ਜੀ ਦੇ ਦਰਬਾਰ ਦੇ ਉੱਤੇ ਬਾਬਾ ਰਾਮ ਜੀ ਦਾਸ ਜੀ ਮਹਾਰਾਜ ਜੀ ਦੀ ਚੁਰੰਜਾਵੀਂ ਬਰਸੀ ਤੇ ਅੱਠਵੇਂ ਸ਼ਰਾਧ ਦੇ ਉੱਤੇ ਸਾਲਾਨਾ ਭੰਡਾਰਾ ਕਰਵਾਇਆ ਜਾ ਰਿਹਾ ਜੀ। ਸੋ ਸਾਰਿਆਂ ਨੇ ਆ ਕੇ ਹਾਜ਼ਰੀ ਜ਼ਰੂਰ ਲਵਾਉਣੀ ਜੀ ਬਾਬਾ ਜੀ ਦੇ ਦਰਬਾਰ ਦੇ ਉੱਤੇ। ਸਭ ਦੀਆਂ ਮਨੋਕਾਮਨਾ ਬਾਬਾ ਜੀ ਪੂਰੀਆਂ ਕਰਨ। ਧੰਨਵਾਦ।